ਹੋਰ ਬੇਅੰਤ ਗੁਣ ਜਿਸ ਗੁਰਮੁਖ ਪਿਆਰੇ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਲੱਗੇ ਹੋਏ ਸਾਰੇ ਸੋਨੇ ਦੀ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਨੇ ਆਪ ਕੀਤੀ ਹੈ। ਜਦੋਂ ਦਰਸ਼ਨ ਕਰੀਦੇ ਹਰਿਮੰਦਰ ਸਾਹਿਬ ਦੇ ਸਾਹਮਣੇ ਦਰਵਾਜ਼ੇ ਵਿੱਚ ਸੋਨੇ ਦੇ ਪੱਤਰੇ ਉੱਪਰ ਲਿਖਿਆ ਹੋਇਆ ਹੈ ਕਿ ਸ੍ਰੀ ਸਤਿਗੁਰੂ ਮਹਾਰਾਜ ਸਾਹਿਬ ਸਤਿਗੁਰੂ ਰਾਮਦਾਸ ਜੀ ਨੇ ਆਪਣੇ ਪਰਮ ਸੇਵਕ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਤੇ ਕਿਰਪਾ ਕਰਕੇ ਇਹ ਸਾਰੇ ਸੋਨੇ ਦੀ ਸੇਵਾ ਆਪ ਦਇਆ ਕਰਕੇ ਪ੍ਰਾਪਤ ਕੀਤੀ। ਸੋ ਖਾਲਸਾ ਜੀ, ਸਾਨੂੰ ਸ਼ੇਰੇ ਪੰਜਾਬ ਐਵੇਂ ਨਹੀਂ ਸ਼ੇਰੇ ਪੰਜਾਬ ਸ਼ੇਰੇ ਪੰਜਾਬ ਉਹਨਾਂ ਨੂੰ ਕਿਹਾ ਗਿਆ। ਸੋ ਜਿਸ ਪਾਸੇ ਵੱਲ ਵੀ ਚੜ੍ਹਾਈ ਕਰਕੇ ਗਏ ਨੇ, ਉਸੇ ਪਾਸੇ ਵੱਲ ਮੋਰਚੇ ਫਤਿਹ ਹੁੰਦੇ ਰਹੇ। ਜੇ ਕਿਸੇ ਸਮੇਂ ਕਦੇ ਮਾਇਕੀ ਸੁੱਖ ਨੂੰ ਪ੍ਰਾਪਤ ਕਰਕੇ ਜੇ ਕਿਧਰੇ ਗੁਰੂ ਘਰ ਦੀ ਰਹਿਤ ਮਰਿਆਦਾ ਵਿੱਚ ਕਦੇ ਫਰਕ ਪਾਇਆ ਤਾਂ ਕਿਰਪਾ ਕਰੋ, ਜੋ ਮਰਜ਼ੀ ਤਨਖਾਹ ਲਾ ਲਓ, ਪਰ ਮੈਨੂੰ ਇੱਥੇ ਬਖਸ਼ ਲਿਓ। ਜਮਦੂਤਾਂ ਦੇ ਵੱਸ ਨਾ ਮੈਂ ਕਿਤੇ ਪੈ ਜਾਂਦਾ ਹੋਵਾਂ, ਮੇਰੇ ਤੇ ਮਿਹਰ ਕਰੋ। ਚਾਰ ਸਿੰਘ ਹੋਰ ਨਾਲ ਲੈ ਕੇ ਜਥੇਦਾਰ ਨੇ ਹੁਕਮ ਕਰ ਦਿੱਤਾ, ਕਹਿੰਦੇ ਸਰੀਰਕ ਤੌਰ ਤੇ ਤੂੰ ਗਲਤੀ ਕੀਤੀ ਹੈ, ਮੋਰਾ ਨਾਮੇ ਜਿਹੜੀ ਕੰਜਰੀ ਹੈ ਉਸ ਨਾਲ ਤੂੰ ਨਜਾਇਜ਼ ਸੰਬੰਧ ਪਾਇਆ ਹੈ, ਇਸ ਵਾਸਤੇ ਤੂੰ ਚੌਥੀ ਕੁਰਹਿਤ ਕੀਤੀ ਹੈ, ਸਰੀਰਕ ਸੁੱਖ ਵਾਸਤੇ ਤੂੰ ਇਹ ਗਲਤੀ ਕੀਤੀ ਹੈ, ਇਸ ਵਾਸਤੇ ਤੇਰੇ ਸਰੀਰ ਨੂੰ ਤਾੜਨਾ ਕੀਤੀ ਜਾਵੇਗੀ। ਸੋ ਤੇਰਾ ਗਲ ਵਾਲਾ ਚੋਲਾ ਲਾਹ ਕੇ ਨੰਗਾ ਕਰਕੇ ਤੇਰਾ ਪਿੰਡਾ ਇੱਥੇ ਬੰਨ੍ਹ ਕੇ ਇਸ ਇਮਲੀ ਦੇ ਨਾਲ ਕੋਟਲੇ ਮਾਰ ਮਾਰ ਕੇ ਤੇਰਾ ਮਾਸ ਉਧੇੜ ਦਿੱਤਾ ਜਾਵੇਗਾ।
ਜੀਤੋ ਦੇ ਨਾਂ ਤੇ ਉਹਦੀ ਮਾਈ ਜਾਪ ਕਰਾਉਂਦੀ ਹੈ।
ਸੋ ਉਸ ਮੌਕੇ ਤੇ ਕਹਿਣ ਲੱਗਾ, ਮੇਰੇ ਧੰਨ ਭਾਗ, ਮੈਂ ਬੜਾ ਭਾਰੀ ਉੱਚਾ ਸੁੱਚਾ ਜੇ ਬਣ ਜਾਵਾਂ, ਗੁਰੂ ਕੀ ਬਖਸ਼ਿਸ਼ ਹੋ ਜਾਵੇ, ਜੇ ਗੁਰੂ ਕਾ ਖਾਲਸਾ ਮੈਨੂੰ ਇੱਥੇ ਕੁੱਟ-ਕੁੱਟ ਕੇ ਸਿੱਧਾ ਕਰ ਲਵੇ ਤਾਂ ਮੈਂ ਜਮਦੂਤਾਂ ਦੇ ਵੱਸ ਨਹੀਂ ਪਾਵਾਂਗਾ, 84 ਦਾ ਗੇੜਾ ਮੇਰੇ ਗਲ ਨਹੀਂ ਪਵੇਗਾ। ਉਸ ਮੌਕੇ ਇਹ ਵਿਚਾਰ ਕਰਕੇ ਆਪਣੇ ਆਪ ਨੂੰ ਹਾਜ਼ਰ ਕੀਤਾ, ਗਲ ਵਿੱਚ ਪੱਲਾ ਪਾ ਕੇ ਮੁਜਰਮ ਬਣਿਆ ਖੜਾ ਹੈ ਰਣਜੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਔਰ ਮੌਕੇ ਦੇ ਜਥੇਦਾਰ ਸ਼ੇਰ ਤਰ੍ਹਾਂ ਗੱਜ ਕੇ ਹੁਕਮ ਸੁਣਾਇਆ ਕਿ ਪੰਜਾਂ ਪਿਆਰਿਆਂ ਵੱਲੋਂ ਹੁਕਮ ਹੈ ਤੈਨੂੰ ਸ਼ੇਰੇ ਪੰਜਾਬ ਰਣਜੀਤ ਸਿੰਘ ਕਿ ਐਸ ਇਮਲੀ ਦੇ ਬਿਰਛ ਨਾਲ ਤੈਨੂੰ ਬੰਨ੍ਹਣਾ ਹੈ। ਕਹਿਣ ਲੱਗਾ ਸਤ ਬਚਨ ਜੀ। ਉਸ ਮੌਕੇ ਤੇ ਇਮਲੀ ਦੇ ਬਿਰਛ ਦੇ ਨਾਲ ਜਦੋਂ ਆਪ ਜੀ ਨੂੰ ਬੰਨ੍ਹ ਦਿੱਤਾ ਗਿਆ, ਸਿੰਘ ਕੋਟਲਾ ਲੈ ਕੇ ਜਦੋਂ ਸਾਹਮਣੇ ਆਇਆ, ਇਸ਼ਾਰਾ ਹੋਣ ਦੀ ਦੇਰ ਸੀ, ਹੁਣੇ ਕੁੱਟ ਪੈਣ ਲੱਗ ਜਾਣੀ ਸੀ। ਜਦੋਂ ਵੇਖਿਆ ਕਿ ਰਣਜੀਤ ਸਿੰਘ ਦਾ ਮਨ ਨਹੀਂ ਡੋਲਿਆ, ਸ਼ਰਧਾ ਤੇ ਭਾਵਨਾ ਮਨ ਦੇ ਵਿੱਚ ਨਿਸ਼ਚਾ ਤੇ ਭਰੋਸਾ ਹੈ, ਆਪਣੇ ਪਾਪ ਬਖਸ਼ਾਉਣੇ ਚਾਹੁੰਦਾ ਹੈ। ਉਸ ਮੌਕੇ ਤੇ ਸਿਆਣੇ ਜਥੇਦਾਰ ਨੇ ਕਹਿ ਦਿੱਤਾ ਕਿ ਕੋਟਲੇ ਵੱਜਿਆਂ ਵਰਗੇ ਹੀ ਹੋ ਗਏ। ਸੋ ਕਹਿਣ ਲੱਗੇ ਚੰਗਾ ਹੁਣ ਇਸ ਨੂੰ ਮੁਆਫ ਕਰੋ, ਪਰ ਨਾਲ ਇਹ ਕਹਿ ਦਿੱਤਾ ਕਿ ਜਿੰਨਾ ਸਾਰਾ ਸੋਨਾ ਹੈ ਇਹ ਹਰਿਮੰਦਰ ਸਾਹਿਬ ਤੇ ਸੇਵਾ ਤੇਰੇ ਜੁੰਮੇ ਹੈ। ਉਸ ਮੌਕੇ ਸ਼ੇਰੇ ਪੰਜਾਬ ਨੇ ਜੋੜੇ ਝਾੜੇ, ਨੱਕ ਰਗੜੇ, ਸੋ ਜੂਠੇ ਭਾਂਡੇ ਮਾਂਜੇ, ਨਾਲ ਇਹ ਸੇਵਾ ਕਰਵਾਈ ਤੇ ਜੋ ਹੁਕਮ ਮਿਲਿਆ ਸੀ ਪੰਜਾਂ ਪਿਆਰਿਆਂ ਵੱਲੋਂ ਤਨਖਾਹ ਲੱਗੀ ਸੀ, ਉਹਨੂੰ ਆਪਣੇ ਸਿਰ ਮੱਥੇ ਤੇ ਮੰਨਿਆ ਸੀ। ਔਰ ਉਸ ਮੌਕੇ ਆਪਣੇ ਨੇਤਰਾਂ ਵਿੱਚ ਜਲ ਭਰ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣ ਲੱਗੇ, ਖਾਲਸਾ ਜੀ, ਇਹੋ ਜਿਹਾ ਰਾਜਾ ਆਪਾਂ ਨੂੰ ਮੁੜ ਮੁੜ ਕੇ ਨਹੀਂ ਪ੍ਰਾਪਤ ਹੋਣਾ। ਐਡੇ ਵੱਡੇ ਭਾਰੀ ਤੇਜ ਪ੍ਰਤਾਪ ਵਾਲਾ ਜੇ ਗਲਤੀ ਕਰ ਬੈਠਾ ਤਾਂ ਕਿਵੇਂ ਮੁਜਰਮ ਬਣ ਕੇ ਖਾਲਸੇ ਦੇ ਸਾਹਮਣੇ ਆਇਆ ਹੈ। ਕਹਿੰਦਾ ਮੈਨੂੰ ਕੁੱਟ ਲਓ, ਜਿਵੇਂ ਮਰਜ਼ੀ ਕਰ ਲਓ, ਖੱਲ ਉਧੇੜ ਦਿਓ, ਪਰਵਾਹ ਨਹੀਂ, ਜੋੜੇ ਚੜਵਾ ਲਓ, ਜੂਠੇ ਭਾਂਡੇ ਮੰਜਾਓ, ਜੋ ਮਰਜ਼ੀ ਤਨਖਾਹ ਲਾਓ ਮੇਰੇ ਸਿਰ ਮੱਥੇ ਤੇ, ਪਰ ਮੈਨੂੰ ਖਾਲਸਾ ਜੀ ਬਖਸ਼ ਦਿਓ। ਬੜੀ ਭਾਰੀ ਵੱਡੀ ਕੜਾਹ ਪ੍ਰਸ਼ਾਦ ਦੀ ਦੇਗ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਕਰਵਾਈ ਗਈ। ਅਰਦਾਸ ਕੀਤੀ ਪੰਜਾਂ ਪਿਆਰਿਆਂ ਨੇ। ਸੋ ਖਾਲਸਾ ਜੀ, ਅੱਜ ਅਸੀਂ ਵਿਚਾਰ ਕੇ ਵੇਖੀਏ, ਹਰੇਕ ਦਾ ਚਿੱਤ ਕਰਦਾ ਮੈਂ ਸ਼ੇਰੇ ਪੰਜਾਬ ਕਹਾ ਲਵਾਂ, ਪਰ ਗਰੀਬਾਂ ਦੇ ਘਰ ਸਿਰ ਤੇ ਪੰਡਾਂ ਚੱਕ ਕੇ ਲਿਜਾਂਦਾ ਕੋਈ ਨਹੀਂ ਤੱਕਿਆ ਜਾਵੇਗਾ। ਜੇ ਕੋਈ ਵੋਟਾਂ ਵਾਸਤੇ ਕੋਈ ਥੋੜਾ ਬਹੁਤਾ ਪਖੰਡ ਕਰ ਲਵੇ ਤਾਂ ਕੋਈ ਵੱਡੀ ਗੱਲ ਨਹੀਂ, ਪਰ ਉਸ ਮੌਕੇ ਤੇ ਵੋਟਾਂ ਦੀ ਲੋੜ ਨਹੀਂ ਸੀ। ਨਿਸ਼ਚਿਤ ਸੀ ਗੁਰੂ ਕਾ ਪਿਆਰਾ। ਸੋ ਕੇਵਲ ਸੇਵਾ ਭਾਵ ਤੇ ਗਰੀਬਾਂ ਨੂੰ, ਮਜ਼ਲੂਮਾਂ ਨੂੰ, ਸੋ ਉਹਨਾਂ ਦੀ ਮੁੱਖ ਨੂੰ ਗੁਰੂ ਕੀ ਗੋਲਕ ਜਾਣ ਕੇ, ਗੁਰੂ ਕਲਗੀਆਂ ਵਾਲੇ ਦਾ ਹੁਕਮ ਮੰਨ ਕੇ ਸਹੀ ਅਰਥਾਂ ਦੇ ਵਿੱਚ ਜਿਸ ਨੇ ਰਾਜ ਕੀਤਾ ਔਰ ਸਾਰਿਆਂ ਨੂੰ ਇੱਕੋ ਨਿਗਾਹ ਦੇ ਨਾਲ ਤੱਕਿਆ, ਮੁਸਲਮਾਨਾਂ ਨੂੰ ਵਜ਼ੀਰ ਬਣਾਇਆ, ਹਿੰਦੂਆਂ ਨੂੰ ਵਜ਼ੀਰ ਬਣਾਇਆ, ਸੋ ਬਾਕੀ ਦੇ ਸਿੰਘਾਂ ਨੂੰ ਨਾਲ ਜੋੜ ਕੇ ਰੱਖਿਆ। ਲਾਡਲੀਆਂ ਫੌਜਾਂ, ਸੋ ਅਕਾਲੀ ਫੂਲਾ ਸਿੰਘ ਵਰਗੇ ਗੁਰਮੁਖ ਪਿਆਰੇ ਜਿਹੜੇ ਸਨ ਸੁਤੰਤਰ ਆਪਣੀ ਜਥੇਬੰਦੀ ਵਾਲੇ, ਇਹ ਕਹਿ ਦੇਣਾ ਕਿ ਤੇਰੇ ਪਾਸੋਂ ਤਨਖਾਹ ਨਹੀਂ ਲੈਣੀ, ਪਰ ਜੇ ਕਿਧਰੇ ਕੋਈ ਔਕੜ ਤੇ ਮੁਸ਼ਕਲ ਆਵੇ ਉਸ ਮੌਕੇ ਤੇ ਦੱਸ ਦੇਣਾ, ਅਸੀਂ ਅਮਦਾਦ ਕਰਾਂਗੇ। ਮਹਾਨ ਜੰਗ ਯੁੱਧ ਜਿਨ੍ਹਾਂ ਨੇ ਕੀਤੇ, ਹਰੀ ਸਿੰਘ ਨਲੂਏ ਵਰਗੇ ਜਿਨ੍ਹਾਂ ਦੇ ਨਾਲ ਯੋਧੇ ਸਨ, ਸਾਰੇ ਸਿੰਘਾਂ ਨੂੰ ਆਪਣੇ ਨਾਲ ਇੱਕ ਮੁੱਠ ਜੋੜ ਕੇ ਰੱਖਣਾ, ਸਾਰਿਆਂ ਨੂੰ ਇੱਕੋ ਨਿਗਾਹ ਦੇ ਨਾਲ ਤੱਕਣਾ, ਗੁਰੂ ਕੀ ਬਖਸ਼ਿਸ਼ ਤੇ ਕਿਰਪਾ ਵਾਲਾ ਜਿਹੜਾ ਗੁਰਮੁਖ ਸੀ। ਸੋ ਅੱਜ ਦੇ ਦਿਨ ਉਹ ਵੀ ਸੱਚਖੰਡ ਨੂੰ ਗਿਆ, ਤਦੋਂ ਤੋਂ ਲੈ ਕੇ ਸਾਡੇ ਤੇ ਉਹ ਦਿਨ ਦੁਬਾਰਾ ਨਹੀਂ ਆਇਆ। ਸੋ ਕੱਲ ਅਖਬਾਰ ਇੱਕ ਸਿੰਘ ਨੇ ਲਿਆ ਕੇ ਦਿੱਤੀ, ਸੋ ਉਸ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉੱਪਰ ਫੋਟੋ ਸੀ। ਸੋ ਉਹ ਜਦੋਂ ਉਹ ਫੋਟੋ ਤੱਕੀ, ਇੱਕ ਪਾਸੇ ਵੱਲ ਮਹਾਂਪੁਰਖਾਂ ਦੇ ਸੱਚਖੰਡ ਜਾਣ ਦਾ ਇਹ ਵਿਛੋੜਾ ਤੇ ਵੈਰਾਗ, ਇੱਕ ਪਾਸੇ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਤੱਕਿਆ ਕਿ ਇਹਨਾਂ ਦਾ ਦਿਨ ਵੀ ਸੱਚਖੰਡ ਜਾਣ ਦਾ ਉਹੀ ਦਿਨ ਹੈ ਜਿਸ ਦਿਨ ਇਹ ਮਹਾਂਪੁਰਖ Bhindranwale ਸੱਚਖੰਡ ਨੂੰ ਗਏ ਨੇ। ਇਹ ਦੋ ਤੀਰ ਜਦੋਂ ਕਾਲਜੇ ਦੇ ਵਿੱਚ ਵੱਜੇ, ਉਸ ਮੌਕੇ ਤੇ ਮਨ ਦੀ ਬੜੀ ਬੇਬਲ ਹਾਲਤ ਹੋਈ। ਮੈਂ ਉਹ ਜੋ ਲਿਖਿਆ ਹੋਇਆ ਸੀ ਗੁਰਮੁਖਾਂ ਵੱਲੋਂ ਸੋਹਣਾ ਜਿਹਾ ਲੇਖ ਪੜ੍ਹ ਰਿਹਾ ਸੀ ਤੇ ਪੜ੍ਹ ਪੜ੍ਹ ਕੇ ਚਿੱਤ ਬੜਾ ਭਾਰੀ ਉਤਰਾਅ ਚੜ੍ਹਾਅ ਵਿੱਚ ਆ ਰਿਹਾ ਸੀ। ਕੋਲ ਬੈਠੇ ਸਨ ਕਾਦੀਆਂ ਤੋਂ ਆਈ ਹੋਈ ਸੰਗਤ, ਉਹਨਾਂ ਵਿੱਚ ਰਾਜਨੀਤਿਕ ਬੰਦੇ ਵੀ ਕੁਦਰਤੀ ਆਏ ਬੈਠੇ ਸਨ। ਉਹ ਮੇਰੇ ਵੱਲ ਤੱਕ ਰਹੇ ਸਨ। ਮੈਂ ਅਖਬਾਰ ਪੜ੍ਹੀ ਜਾ ਰਿਹਾ ਸੀ, ਜਾਣ ਬੁੱਝ ਕੇ ਵੀ ਥੋੜਾ ਜਿਹਾ ਮੈਂ ਫਰਕ ਪਾਇਆ।
ਜਾਣਬੁੱਝ ਕੇ ਵੀ ਉਧਰ ਧਿਆਨ ਘੱਟ ਦਿੱਤਾ, ਉਹਦੇ ਵਿੱਚ ਵੀ ਕੁਛ ਕਾਰਨ ਸੀ। ਫਿਰ ਉਹ ਰਾਜਨੀਤਿਕ ਬੰਦੇ ਨੂੰ ਕਹਿਣਾ ਹੀ ਪਿਆ, ਕਹਿਣ ਲੱਗਾ ਕਿ ਅਖਬਾਰ ਪੜ੍ਹ ਲੈਣ ਦਿਓ, ਧਿਆਨ ਦੇ ਨਾਲ ਪੜ੍ਹ ਰਹੇ ਨੇ। ਮੈਂ ਪੜ੍ਹ ਪੜ੍ਹ ਕੇ ਤੇ ਹੌਕਾ ਜਿਹਾ ਲੰਮਾ ਜਿਹਾ ਲੈ ਕੇ ਉਹ ਅਖਬਾਰ ਰੱਖ ਦਿੱਤਾ। ਨੇਤਰਾਂ ਵਿੱਚ ਹੰਝੂ ਭਰ ਕੇ ਕਿਹਾ ਕਿ ਹੇ ਸੱਚੇ ਪਾਤਸ਼ਾਹ, ਉਹ ਬਖਸ਼ਿਸ਼ਾਂ ਤੇ ਰਹਿਮਤਾਂ ਫਿਰ ਵੀ ਕਦੇ ਕਰੇਗਾ? ਇਹ ਘਾਟਾ ਅੱਜ ਦੇ ਦਿਨ ਜਿਹੜਾ ਸਾਨੂੰ ਪਿਆ ਇਹ ਕਦੇ ਪੂਰਾ ਕਰੇਗਾ? ਕਦੇ ਤੇਰੀ ਬਖਸ਼ਿਸ਼ ਤੇ ਕਿਰਪਾ ਹੋਵੇਗੀ ਸਾਡੇ ਤੇ? ਫਿਰ ਪੁੱਛ ਲਿਆ ਕਿ ਸ਼ੇਰੇ ਪੰਜਾਬ ਫਿਰ ਦੁਬਾਰਾ ਨਹੀਂ ਕਿਧਰੇ ਜੰਮ ਸਕਦਾ, ਉਹ ਜਮਲੌ ਤੱਕ ਸਾਡੇ ਕੇਸਰੀ ਨਿਸ਼ਾਨ ਦੁਬਾਰਾ ਨਹੀਂ ਭੁੱਲ ਸਕਦੇ। ਆਪਣੇ ਲੜਕੇ ਨੂੰ ਰੋਂਦੇ ਨੂੰ ਚੁੱਪ ਕਰਾਉਣ ਵਾਸਤੇ ਪਠਾਣੀਆਂ ਫਿਰ ਨਾ ਦੁਬਾਰਾ ਕਹਿਣਗੀਆਂ ਕਿ ਹਰੀਆ ਆਇਆ, ਨਲੂਆ ਆਇਆ। ਸਾਡਾ ਉਹ ਦਬਦਬਾ ਫੇਰ ਉਸੇ ਤਰ੍ਹਾਂ ਤੇਜ਼ ਪ੍ਰਤਾਪ ਚੜ੍ਹਦੀਆਂ ਕਲਾਂ ਵਿੱਚ ਕਦੇ ਹੋਵੇਗਾ ਕਿ ਨਹੀਂ ਹੋਵੇਗਾ? ਸੋ ਇਹ ਵੇਖ ਕੇ ਉਹਨਾਂ ਲੋਕਾਂ ਦੇ ਚਿੱਤ ਵਿੱਚ ਵੀ ਸੋ ਵੈਰਾਗ ਜਿਹਾ ਤੇ ਨੇਤਰਾਂ ਵਿੱਚ ਉਹ ਵੀ ਜਲ ਭਰ ਆਏ। ਮੰਨਣਾ ਪਿਆ ਉਹਨਾਂ ਲੋਕਾਂ ਦੇ ਤਾਈਂ ਕਿ ਅੱਜ ਅਸੀਂ ਸੋ ਆਪਣਾ ਧਰਮ ਕਿਧਰੇ ਹੋਰ ਸਭ ਕੁਝ ਪਰੇ ਕਰਕੇ ਆਪਣੀ ਕੇਵਲ ਪ੍ਰਭਤਾ ਤੇ ਚੌਧਰਤਾ ਨੂੰ ਕੇਵਲ ਮੁੱਖ ਰੱਖੀ ਫਿਰਦੇ ਹਾਂ। ਅਸੀਂ ਕਹਿੰਦੇ ਹਾਂ ਭਾਵੇਂ ਅਸੀਂ ਕੋਈ ਬਣ ਜਾਈਏ, ਭਾਵੇਂ ਅਸੀਂ ਕੁਛ ਬਣ ਜਾਈਏ, ਸਾਡਾ ਨਿਸ਼ਚਾ ਬੜਾ ਪਤਲਾ ਤੇ ਪੋਲਾ ਜਿਹਾ, ਜਿੱਧਰ ਮਰਜ਼ੀ ਕੋਈ ਸਾਨੂੰ ਠੇਡੇ ਮਾਰ ਕੇ ਲਾਈ ਫਿਰੇ। ਵੇਖ ਕੇ ਉਸ ਮੌਕੇ ਤੇ ਕਿਹਾ ਕਿ ਸ਼ੇਰੇ ਪੰਜਾਬ ਧੰਨ ਸੀ ਤੂੰ। ਅੱਜ ਵਿਚਾਰ ਕੇ ਵੇਖੀਏ, ਅੱਜ ਯਤਨ ਕੀਤਾ ਸੀ ਕਿ 300 ਸਾਲਾ ਸ਼ਹੀਦੀ ਪੁਰਬ ਦਾ ਸਾਲ ਹੈ, ਇਸ ਸਾਲ ਦੇ ਵਿੱਚ ਰਾਗੀ ਢਾਡੀ ਕਵੀ ਤੇ ਪ੍ਰਚਾਰਕ ਜਿਹੜੇ ਸਿੰਘ ਨਾਮ ਵਾਲੇ ਨੇ ਬੇਅਮਰਤੀਏ ਨਹੀਂ ਰਹਿਣ ਦੇਣੇ। ਜੇ ਕੋਈ ਅੰਮ੍ਰਿਤਧਾਰੀ ਹੈ ਤੇ ਸ਼ਰਾਬ ਪੀਂਦਾ ਤਾਂ ਉਹਨੂੰ ਨਹੀਂ ਬੋਲਣ ਦੇਣਾ। ਇਸੇ ਤਰ੍ਹਾਂ ਗੱਲ ਚਲਦੀ ਚਲਦੀ ਉਹ ਤਾਂ ਤੱਕ ਗਈ। ਕਹਿ ਦਿੱਤਾ ਕਿ ਜੇ ਸਾਡੀਆਂ ਕਮੇਟੀਆਂ ਜਿਹੜੀਆਂ ਮੁੱਖ ਤੋਂ ਮੁੱਖ ਨੇ ਜਾਂ ਸਾਡੇ ਵੱਡੇ ਵੱਡੇ ਜਥੇਦਾਰ ਤੇ ਪ੍ਰਧਾਨ ਨੇ, ਸੋ ਕਿਸੇ ਵੀ ਸੰਸਥਾ ਦੇ ਤੇ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਗੁਰਦੁਆਰੇ ਦੇ, ਕਿਸੇ ਵੀ ਥਾਂ ਦੇ, ਉਹਨੂੰ ਢਹਿੰਦੀਆਂ ਕਲਾ ਵਾਲੇ ਕਦੇ ਵੇਖ ਕੇ ਪ੍ਰਸੰਨ ਨਹੀਂ ਹੋਣਾ, ਚੜ੍ਹਦੀਆਂ ਕਲਾ ਵਿੱਚ ਲਿਆਉਣਾ ਹੈ, ਯਤਨ ਕਰਨਾ ਹੈ। ਤਾਂ ਅੱਜ ਸੋਚਾਂ ਪੈ ਗਈਆਂ, ਵਿਚਾਰਾਂ ਮਨ ਵਿੱਚ ਕਰਨ ਲੱਗ ਪਏ, ਇਹ ਊਣਤਾਈਆਂ ਤੇ ਕਮੀਆਂ ਕਿਵੇਂ ਦੂਰ ਹੋਣਗੀਆਂ। ਵੱਡੇ ਤੋਂ ਵੱਡਾ ਬੰਦਾ ਕੀ, ਛੋਟੇ ਤੋਂ ਛੋਟਾ ਮੇਰੇ ਵਰਗਾ ਵੀ ਜਿਹੜਾ ਉਹ ਵੀ ਜੇ ਕੋਈ ਗਲਤੀ ਕਰ ਬੈਠਦਾ ਤਾਂ ਫਿਰ ਉਸ ਦੀ ਮੁਆਫੀ ਮੰਗਣ ਲੱਗਿਆ ਬੜੀਆਂ ਭਾਰੀ ਝਿਜਕਾਂ ਤੇ ਇੱਧਰ ਉੱਧਰ ਦੀਆਂ ਗੱਲਾਂ, ਕਿਵੇਂ ਪਰਦਾ ਪੋਸ਼ੀ ਹੋ ਜਾਵੇ, ਮੇਰਾ ਪਰਦਾ ਨਾ ਖੁੱਲ ਜਾਂਦਾ ਹੋਵੇ, ਅੰਦਰ ਮੇਰੇ ਜਿਹੋ ਜਿਹਾ ਮਰਜ਼ੀ ਆ ਗੰਦ ਪਿੱਲ ਹੈ, ਬਾਹਰੋਂ ਮੈਂ ਆਪਣੀਆਂ ਪੁਸ਼ਾਕਾਂ ਪਾ ਕੇ ਤੇ ਆਪਣਾ ਬਾਹਰਲਾ ਜਿਹੜਾ ਰੂਪ ਹੈ ਭੇਖ ਬਣਾ ਕੇ ਉਹਨਾਂ ਕੁਰੀਤੀਆਂ ਨੂੰ ਮੈਂ ਆਪਣੇ ਅੰਦਰ ਦਬਾਈ ਰੱਖਾਂ, ਮੇਰੇ ਔਗਣਾਂ ਦਾ ਲੋਕਾਂ ਨੂੰ ਪਤਾ ਨਾ ਲੱਗ ਜਾਵੇ। ਅੱਜ ਇਹ ਕਮੀ ਖਾਲਸਾ ਜੀ ਸਾਡੇ ਵਿੱਚ ਆ ਗਈ ਹੈ। ਪਰ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਜੇ ਅਸੀਂ ਚੇਤੇ ਕਰੀਏ ਤਾਂ ਸਿੱਖਿਆ ਮਿਲਦੀ ਹੈ ਕਿ ਆਪਣਾ ਤਨ ਮਨ ਧਨ ਅਸੀਂ ਗੁਰੂ ਕਾ ਸਮਝਣਾ ਹੈ। ਸਤਿਗੁਰੂ ਜੀ ਕੁਰਹਿਤਾਂ ਤੋਂ ਬਚਾ ਕੇ ਰੱਖਣ, ਪਰ ਜੇ ਕਿਸੇ ਪਾਸੋਂ ਹੋ ਜਾਵੇ ਤਾਂ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਇੱਥੇ ਖਲੋ ਜਾਵੇ, ਬੇਨਤੀ ਕਰੇ ਕਿ ਖਾਲਸਾ ਜੀ ਮੈਨੂੰ ਕਿਰਪਾ ਕਰਕੇ ਬਖਸ਼ ਲਓ। ਇੱਥੇ ਭਾਵੇਂ ਮੈਨੂੰ ਤੇਲ ਦੇ ਕੜਾਹੇ ਵਿੱਚ ਤੁਸੀਂ ਤਲ ਦਿਓ, ਇੱਥੇ ਭਾਵੇਂ ਗੁੜ ਉਬਾਲ ਉਬਾਲ ਕੇ ਮੇਰੇ ਉੱਪਰ ਪਾ ਲਓ, ਇੱਥੇ ਜੋ ਮਰਜ਼ੀ ਤਨਖਾਹ ਲਾ ਲਓ, ਜੋੜੇ ਚੜਵਾ ਲਓ, ਜੂਠੇ ਭਾਂਡੇ ਮੰਜਾ ਲਓ, ਪਰ ਮੈਨੂੰ ਜਮਦੂਤਾਂ ਦੇ ਵੱਸ ਨਾ ਪੈਣ ਦਿਆ ਜੇ। ਸੋ ਖਾਲਸਾ ਜੀ, ਇਹ ਸਾਡੇ ਵਿੱਚ ਕਮੀ ਆ ਗਈ ਬੜੀ ਭਾਰੀ। ਇਸ ਕਮੀ ਦਾ ਕਾਰਨ ਅੱਜ ਢਹਿੰਦੀ ਕਲਾ ਹੈ ਸਾਡੀ। ਇੱਕੋ ਇੱਕ ਢਹਿੰਦੀ ਕਲਾ ਦਾ ਕਾਰਨ ਹੈ, ਸਾਡੇ ਅੰਦਰ ਧਰਮ ਦ੍ਰਿੜ ਤੇ ਪਰਪੱਕ ਨਹੀਂ ਰਹਿ ਗਿਆ। ਸਾਡੇ ਵਿੱਚ ਸਿੱਖੀ ਮਾਦਾ ਬਹੁਤ ਬੜਾ ਭਾਰੀ ਘਟ ਗਿਆ। ਲਾਲਚ ਵਿੱਚ ਅਸੀਂ ਫਸ ਗਏ। ਝੂਠੀ ਪ੍ਰਭੁਤਾ ਤੇ ਵਡਿਆਈ ਸਾਨੂੰ ਪ੍ਰਾਪਤ ਹੋ ਜਾਵੇ, ਕਿਧਰੇ ਗੁਰੂ ਕੀ ਸਿੱਖੀ, ਕਿਧਰੇ ਸਾਡਾ ਧਰਮ, ਕਿਧਰੇ ਰਹਿਤ ਮਰਯਾਦਾ, ਜਿੱਧਰ ਮਰਜ਼ੀ ਰਹਿ ਜਾਵੇ। ਅੱਜ ਇਹ ਕਮੀਆਂ ਤੇ ਊਣਤਾਈਆਂ ਦਾ ਕਾਰਨ ਹੈ ਕਿ ਅਸੀਂ ਢਹਿੰਦੀਆਂ ਕਲਾ ਵੱਲ ਜਾ ਰਹੇ ਹਾਂ। ਔਰ ਅਣਮਤੀਏ ਲੋਕ ਜਿਹੜੇ ਹਨ, ਸੋ ਉਹਨਾਂ ਦੀ ਚੜ੍ਹ ਮੱਚ ਰਹੀ ਹੈ, ਉਹ ਜੋ ਮਰਜ਼ੀ ਪਲੀਤੀਆਂ ਬਦਫੈਲੀਆਂ ਕਰੀ ਜਾਣ। ਸੋ ਉਹਨਾਂ ਨੂੰ ਰੋਕਣਾ ਤੇ ਥੰਮਣਾ, ਭਾਵੇਂ ਗੁਰੂ ਕੇ ਪਿਆਰੇ ਕਦੇ ਵੀ ਨਿਆਸਰੇ ਤੇ ਬੇਹੌਸਲੇ ਨਹੀਂ, ਚੜ੍ਹਦੀ ਕਲਾ ਵਿੱਚ ਡਟਵਾਂ। ਸੋ ਯੋਗ ਉੱਤਰ ਦੇ ਦੇ ਕੇ ਗੁਰੂ ਪੰਥ ਦੀ ਤੇ ਗੁਰੂ ਘਰ ਦੀ ਚੜ੍ਹਦੀ ਕਲਾ ਹਰ ਮੌਕੇ ਚਾਹ ਰਹੇ ਹਨ। ਪਰ ਇਹ ਵੱਡੀ ਭਾਰੀ ਜਿਹੜੀ ਘਾਟ ਹੈ, ਇਸ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਅੰਦਰੋਂ ਦੂਰ ਕਰਾਉਣ ਤੇ ਇੱਕ ਇੱਕ ਸਿੰਘ ਸ਼ੇਰੇ ਪੰਜਾਬ ਬਣੇ ਤੇ ਗੱਜੇ। ਸ਼ੇਰੇ ਪੰਜਾਬ ਕੁਰਸੀਆਂ ਨਾਲ ਨਹੀਂ ਬਣਿਆ ਜਾਣਾ, ਸ਼ੇਰੇ ਪੰਜਾਬ ਗੁਣਾਂ ਨਾਲ ਬਣਿਆ ਜਾਣਾ। ਸ਼ੇਰੇ ਪੰਜਾਬ ਗੁਰੂ ਕੀ ਸਿੱਖੀ ਕਮਾਇਆ ਬਣਿਆ ਜਾਣਾ ਹੈ। ਅੰਦਰੋਂ ਤੇ ਬਾਹਰੋਂ ਅਸੀਂ ਗੁਰੂ ਕੇ ਸਿੱਖ ਹੋਈਏ। ਇਹ ਜੇ ਇਹ ਕਿਹਾ ਜਾਵੇ ਕਿ ਅੰਮ੍ਰਿਤ ਛਕਾ ਕੇ ਸਗੋਂ ਸਿੰਘਾਂ ਨੂੰ ਵਿਗਾੜ ਰਿਹਾ, ਤਿਆਰ ਬਰ ਤਿਆਰ ਨਹੀਂ ਕਰ ਰਿਹਾ, ਤਾਂ ਇਹ ਸ਼ੇਰੇ ਪੰਜਾਬ ਪੁਣਾ ਕਦੇ ਵੀ ਨਹੀਂ ਹੋਵੇਗਾ। ਸੋ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਮਿਹਰਾਂ ਕਰਨ ਤੇ ਰਹਿਮਤਾਂ ਕਰਨ, ਸਾਡੇ ਅੰਦਰ ਸਿੱਖੀ ਰੋਮ ਰੋਮ ਦੇ ਵਿੱਚ ਧਸ ਜਾਵੇ, ਸਵਾਸ ਸਵਾਸ ਗੁਰੂ ਕੀ ਬਾਣੀ ਪੜ੍ਹਿਆ ਕਰੀਏ, ਪੰਜਾਂ ਕਕਾਰਾਂ ਦੀ ਰਹਿਤ ਸਾਡਾ ਜੀਵਨ ਬਣ ਜਾਵੇ, ਬਾਣੀ ਸਾਡੀ ਜ਼ਿੰਦਗੀ ਦਾ ਆਸਰਾ ਬਣ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਦ੍ਰਿੜ ਨਿਸ਼ਚਾ ਹੋ ਜਾਵੇ, ਸਤਿਗੁਰੂ ਜੀ ਦੀ ਮਿਹਰ ਹੋਵੇ। ਲੋਗਨ ਕੀਆਂ ਵਡਿਆਈਆਂ ਬੈਸੰਤਰ ਪਾਗੋ, ਸੋ ਜਿਉ ਮਿਲਿਆ ਪਿਆਰਾ ਆਪਣਾ ਤਿਉ ਬੋਲ ਕਰਾਗੋ। ਐਸੀ ਬਖਸ਼ਿਸ਼ ਹੋ ਜਾਵੇ। ਇਹ ਦੁਨੀਆ ਦੀਆਂ ਵਡਿਆਈਆਂ ਸੋ ਇਹ ਅੱਗ ਵਿੱਚ ਸਾੜ ਦੇਈਏ। ਸੋ ਇਹਨਾਂ ਸੜਨ ਜੋਗੀਆਂ ਨੇ ਪਰਮੇਸ਼ਰ ਦੇ ਨਾਲੋਂ ਸਾਨੂੰ ਦੂਰ ਕਰ ਦਿੱਤਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ਾਂ ਤੇ ਮਿਹਰਾਂ ਕਰਨ, ਫਿਰ ਉਹ ਜੀਵਨ ਗੁਰਸਿੱਖਾਂ ਵਾਲਾ ਚੜ੍ਹਦੀਆਂ ਕਲਾ ਵਾਲਾ ਸਾਡੇ ਕੋਲ ਆਵੇ। ਸਾਨੂੰ ਸਮਾਂ ਸੀ ਜਿਸ ਮੌਕੇ ਤੇ ਜੇ ਕਿਤੇ ਦੀਵਾਲੀ ਦਾ ਮੇਲਾ ਆ ਗਿਆ ਤਾਂ ਖਾਲਸੇ ਨੇ ਦਿੱਲੀ ਦਾ ਤਖਤ ਛੱਡ ਦਿੱਤਾ। ਸੋ ਕਹਿੰਦੇ ਚਲੋ ਚੱਲ ਕੇ ਦੀਵਾਲੀ ਤੇ ਦਰਸ਼ਨ ਕਰ ਆਈਏ, ਅੰਮ੍ਰਿਤ ਸਰੋਵਰ ਚ ਚੁੱਭੇ ਲਾ ਆਈਏ। ਨਿੱਤ ਦੀ ਅਰਦਾਸ ਸੱਚੇ ਪਾਤਸ਼ਾਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਬਖਸ਼ੋ ਤੇ ਦਿੱਲੀ ਦਾ ਰਾਜ ਜਦੋਂ ਜੀ ਕਰੇਗਾ ਉਸੇ ਮੌਕੇ ਤੇ ਆ ਕੇ ਲੈ ਲਵਾਂਗੇ। ਦਿੱਲੀ ਦਾ ਰਾਜ ਇੱਕ ਉਸ ਮੌਕੇ ਤੇ ਗੁਰੂ ਕੇ ਸਿੰਘਾਂ ਵਾਸਤੇ ਬਹੁਤ ਛੋਟੀ ਤੇ ਮਾਮੂਲੀ ਜਿਹੀ ਗੱਲ ਸੀ, ਤਿਆਗੀਆਂ ਵਾਸਤੇ। ਪਰ ਸੋ ਇੱਥੇ ਆਉਣਾ, ਜਦੋਂ ਮਰਜ਼ੀ ਜਾ ਕੇ ਫਿਰ ਦਿੱਲੀ ਦਾ ਰਾਜ ਸਾਂਭ ਲੈਣਾ, ਪਰ ਤਿਆਗ ਸੀ ਮਨ ਦੇ ਵਿੱਚ, ਪਿਆਰ ਸੀ ਹਰਿਮੰਦਰ ਸਾਹਿਬ ਦੇ ਨਾਲ। ਸੋ ਸਿਦਕ ਸੀ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਬਾਣੀ ਦਾ Nitnem, ਗੁਰਸਿੱਖੀ ਦਾ ਜੀਵਨ, ਇਹ ਆਦਰਸ਼ ਸੀ ਉਸ ਮੌਕੇ ਤੇ। ਅੱਜ ਇਹ ਸਾਡੇ ਪਾਸੋਂ ਗੁਣ ਇਹ ਦੂਰ ਹੋ ਰਹੇ ਨੇ, ਨਿਵਰਤ ਹੋ ਰਹੇ ਨੇ। ਤਿਆਗ ਅੱਜ ਦਾ ਸਿੱਖ ਜਿਹੜਾ ਇਹਨਾਂ ਗੁਣਾਂ ਦੇ ਧਾਰਨੀ ਹੋਣ ਦੀ ਬਜਾਏ ਸਗੋਂ ਤਿਆਗੀ ਇਹਨਾਂ ਗੁਣਾਂ ਦਾ ਬਣ ਰਿਹਾ ਹੈ। ਚਾਹੀਦਾ ਸੀ ਤਿਆਗਣਾ, ਤਿਆਗਣ ਲਈ ਕਾਮ ਕ੍ਰੋਧ ਲੋਭ ਤਿਆਗਣਾ। ਸੋ ਗੁਰੂ ਘਰ ਦੀ ਸੇਵਾ ਚ ਤਨ ਮਨ ਧਨ ਕੁਰਬਾਨ ਕਰਨਾ, ਗੁਰੂ ਕੀ ਸਿੱਖੀ ਨੂੰ ਵਧਾਉਣ ਦਾ ਹਰ ਹੀਲੇ ਹਰ ਬਹਾਨੇ ਯਤਨ ਕਰਨਾ, ਸਵਾਸ ਸਵਾਸ ਰੋਮ ਰੋਮ ਦਿਨ ਘੜੀ ਪਲ ਮਹੀਨੇ ਤੇ ਸਾਲ ਗੁਰੂ ਕੇ ਸਿੰਘਾਂ ਦੇ ਇਸੇ ਪਾਸੇ ਵੱਲ ਸਫਲੇ ਹੋਣੇ ਚਾਹੀਦੇ ਹਨ। ਸੋ ਸੱਚੇ ਪਾਤਸ਼ਾਹ ਸਾਡੇ ਤੇ ਮਿਹਰਾਂ ਕਰਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਚੇਤੇ ਆਉਣ ਤੋਂ ਸੋ ਇੰਨੀਆਂ ਕੁ ਬੇਨਤੀਆਂ ਕੀਤੀਆਂ ਹਨ। ਸੁਣੋ ਸਤਿਗੁਰੂ ਅਰਜਨ ਸਾਹਿਬ ਆਪਣੇ ਪਿਆਰੇ ਸਿੱਖਾਂ ਤੇ ਕਿਹਦੀਆਂ ਰਹਿਮਤਾਂ ਬਖਸ਼ਿਸ਼ਾਂ ਕਰ ਰਹੇ ਹਨ।
ਵਾਹਿਗੁਰੂ ਸਾਹਿਬ ਜੀ।